ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਹੈ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੋਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਤੱਕ। ਇਹ ਗੁਰਦੁਆਰਾ ਗੋਬਿੰਦ ਘਾਟ ਦੀ ਐਂਟਰੈਂਸ ਗੇਟ ਹੈ, ਜਿੱਥੇ ਨੀਚੇ ਉਤਰਾਈ ਉਤਰ ਕੇ ਤੁਸੀਂ ਗੁਰਦੁਆਰਾ ਸਾਹਿਬ ਤੱਕ ਪਹੁੰਚ ਸਕਦੇ ਹੋ। ਨਾਲ ਹੀ ਨਿਸ਼ਾਨ ਸਾਹਿਬ।
ਸੰਗਤ ਜੀ, ਗੁਰਦੁਆਰੇ ਦੇ ਨਾਲ ਤੁਰ ਕੇ ਤੁਸੀਂ ਇੱਧਰ ਆਉਣਾ ਹੁੰਦਾ ਆ। ਤੁਸੀਂ ਦੇਖ ਰਹੇ ਹੋ ਪੌੜੀਆਂ ਤੇ ਇੱਥੋਂ ਦੀ ਚੜ੍ਹ ਕੇ ਤੁਸੀਂ ਉੱਪਰ ਆ ਸਕਦੇ ਹੋ। ਤੇ ਆ ਕੁਝ ਉੱਪਰ ਦਾ ਨਜ਼ਾਰਾ ਆ, ਢਾਬੇ ਵਗੈਰਾ ਖਾਣ ਪੀਣ ਨੂੰ ਸਾਨੂੰ ਮਿਲ ਜਾਏਗਾ। ਤੇ ਉਸ ਤੋਂ ਬਾਅਦ ਹੋਟਲ। ਇੱਥੇ ਸੂਮੋ ਦਾ ਪ੍ਰਬੰਧ ਹੁੰਦਾ ਹੈ, ਜੋ ਕਿ 4 ਤੋਂ 5 ਕਿਲੋਮੀਟਰ ਦੇ ਰਸਤੇ ਤੇ ਤੁਹਾਨੂੰ ਸੂਮੋ ਵਗੈਰਾ ਲੈ ਜਾਂਦੀਆਂ ਨੇ। ਉਸ ਪੁਲ ਤੋਂ 50 ਰੁਪਏ ਕਿਰਾਇਆ ਹੁੰਦਾ ਇੱਕ, ਜੋ ਇੱਕ ਪਰਸਨ ਦਾ ਹੁੰਦਾ ਆ। ਬਾਕੀ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਜਿਵੇਂ ਕਿ ਇਹ ਸਮਾਨ ਇਹਨਾਂ ਦਾ ਆ ਰਿਹਾ।
ਹੁਣ ਸ਼ੁਰੂ ਕਰਦੇ ਹਾਂ ਆਪਣੀ ਯਾਤਰਾ। ਹੁਣ ਸੰਗਤ ਜੀ ਪਾਉਂਦੇ ਹਾਂ ਚਾਲੇ। ਇਹ ਜਿਹੜੇ ਪੁਲ ਤੇ ਜਾ ਰਹੇ ਹਾਂ, ਇਹ 2013 ਦੇ ਫਲੱਡ ਆਉਣ ਤੋਂ ਬਾਅਦ ਬਣਾਇਆ ਗਿਆ ਹੈ। ਜੋ ਨੀਚੇ ਪੁਲ ਹੈ, ਇਹ ਵਹਿ ਗਿਆ ਸੀ। ਨਾਲ ਹੀ ਦੇਖ ਸਕਦੇ ਹੋ ਸੰਗਤ ਜੋ ਸਾਡੇ ਨਾਲ ਜਾ ਰਹੀ ਹੈ ਤੇ ਬਾਹਰ ਨਦੀ ਦਾ ਦ੍ਰਿਸ਼। ਸੰਗਤ ਜੀ, 4 ਕਿਲੋਮੀਟਰ ਆਪਾਂ ਇਹ ਸੁਮੋ ਕਾਰ ਤੇ ਜਾ ਰਹੇ ਹਾਂ, ਜੋ ਕਿ ਪੱਕੀਆਂ ਸੜਕਾਂ ਹਨ, ਜਿਹੜੀਆਂ ਆਪਾਂ ਨੂੰ ਪੁਲਨਾ ਪਿੰਡ ਤੱਕ ਲੈ ਕੇ ਜਾਂਦੀਆਂ ਹਨ, ਜੋ ਕਿ ਤੁਸੀਂ ਦੇਖ ਰਹੇ ਹੋ। ਇਹ ਹੈ ਪੁਲਨਾ ਪਿੰਡ। ਇੱਥੇ ਸੰਗਤ ਨੂੰ ਉਤਾਰ ਦਿੱਤਾ ਜਾਂਦਾ ਹੈ। ਇੱਥੋਂ ਹੀ ਮੇਨ ਚੜ੍ਹਾਈ ਸ਼ੁਰੂ ਹੁੰਦੀ ਹੈ, ਜੋ ਕਿ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਤੱਕ ਹੈ। ਇਸ ਜਗ੍ਹਾ 10-15 ਖਾਣ ਪੀਣ ਵਾਲੀਆਂ ਦੁਕਾਨਾਂ ਹਨ, ਜੋ ਰਸਤੇ ਵਿੱਚ ਸੰਗਤ ਸਮਾਨ ਲੈ ਕੇ ਉੱਪਰ ਚੜ੍ਹਾਈ ਚੜ੍ਹਦੀ ਹੈ। ਜਿਹੜੀ ਸੰਗਤ ਤੁਰ ਕੇ ਨਹੀਂ ਜਾ ਸਕਦੀ, ਉਹ ਇਹਨਾਂ ਘੋੜਿਆਂ ਤੇ ਸਵਾਰ ਹੋ ਕੇ ਜਾ ਸਕਦੀ ਹੈ, ਜਿਸ ਦਾ ਕਿਰਾਇਆ ਹੈ 1500 ਤੋਂ 1900 ਤੱਕ। ਬਾਕੀ ਮੌਕੇ ਤੇ ਰੇਟ ਬਣ ਜਾਂਦਾ ਹੈ।
ਬਾਈ, ਕੀ ਰੇਟ ਹੈ ਘੋੜੇ ਦਾ?
1900 है धाम तक।
ਧਾਮ ਤੱਕ 1900, ਠੀਕ ਹੈ।
सेल्फी लो इस बंदे की।
ਆ ਪਰਸਨ ਹੈ ਜੀ ਜਿਹੜਾ ਹੇਮਕੁੰਡ ਵਾਸੀ ਹੈ।
हेमकुंड ਵਾਸੀ ਹੈ,
ਇਹਨਾਂ ਨੂੰ 35 ਸਾਲ ਹੋ ਗਏ ਅਪ ਡਾਊਨ ਕਰਦੇ ਆ। ਕਿੰਨੀ ਵਾਰ ਜਾ ਚੁੱਕੇ ਹੋ ਜੀ ਉੱਪਰ ਤੱਕ?
बहुत बार, बहुत जाते डेली।
रोज डेली जाते हो?
4 महीने में 2-2.5 महीने तो
एक महीने कितने बार जा ऊपर ऊपर नीचे करते हो?
शाम में एक दिन आना जाना।
एक दिन में देख लो 19 किलोमीटर है, 6 ਕਿਲੋਮੀਟਰ।
गुरुद्वारे के गुरुद्वारे का लंगर का सामान लेके जाते हैं हेमकुंड।
ਦੇਖ ਲਓ, hemkuntsahib ਲੰਗਰ ਦਾ ਸਮਾਨ ਲੈ ਕੇ ਜਾਂਦੇ ਆ। ਤੋਂ ਜਾਇਜ਼ ਰੇਟ ਰੱਖਿਆ ਹੋਇਆ। ਨਾਮ ਕੀ ਹੈ ਤੁਹਾਡਾ?
ਬਿਲਕੁਲ।
ਯੂਸੁਫ ਨਾਮ ਹੈ। ਇੱਥੇ ਖੜੇ ਹੁੰਦੇ ਨੇ, ਚੜ੍ਹਾਈ ਸ਼ੁਰੂ ਹੁੰਦੀ ਹੈ ਜਦੋਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਹੀ ਖੜੇ ਹੁੰਦੇ ਆ, ਜਾਂ ਕਿਸੇ ਤੋਂ ਵੀ ਪੁੱਛ ਸਕਦੇ ਹੋ।
ਆ ਚੜ੍ਹਾਈ ਸ਼ੁਰੂ ਹੋ ਜਾਂਦੀ ਹੈ ਜੀ, ਜੋ ਕਿ ਰਸਤੇ ਦੇ ਵਿੱਚ ਪੱਥਰ ਟੇਢੇ ਮੇਢੇ, ਫਿਲਹਾਲ ਤਾਂ ਰਸਤਾ ਸਾਫ਼ ਹੈ। ਨਾਲ ਹੀ ਝਰਨਾ ਜੋ ਨਹਿਰ ਵਗਦੀ ਆ, ਜੋ ਕਿ 2013 ਦੇ ਵਿੱਚ ਫਲੱਡ ਦੇ ਕਰਕੇ ਬਹੁਤ ਪਾਣੀ ਆ ਗਿਆ ਸੀਗਾ। ਤੁਹਾਨੂੰ ਪਤਾ ਹੈ ਇੱਥੇ ਤੱਕ ਭਰ ਗਿਆ ਸੀਗਾ, ਜੋ ਕਿ ਸੰਗਤਾਂ ਵੀ ਫਸ ਗਈਆਂ ਸੀਗੀਆਂ ਤੇ ਰਸਤੇ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਉੱਪਰ ਦੇ ਵਿੱਚ। ਮੈਂ ਤੁਹਾਨੂੰ ਦਿਖਾ ਰਿਹਾ ਐਦਾਂ ਦੇ ਪੱਥਰ ਨੇ ਜੋ ਕਿ ਸਟਾਰਟਿੰਗ ਦੇ ਵਿੱਚ ਨੇ। ਕੁਝ ਐਦਾਂ ਦੇ ਨਜ਼ਾਰੇ ਦੇਖਣ ਨੂੰ ਮਿਲਦੇ ਨੇ। ਇਹ ਪਹਾੜ ਨੇ। ਹੁਣ ਦੇਖੋ ਰਸਤਾ ਕਿਵੇਂ ਦਾ ਆ ਗਿਆ, ਵੱਟੇ ਪਏ ਹੋਏ ਨੇ, ਪੈਰ ਐਦਾਂ ਮੁੜ ਜਾਂਦਾ ਆ। ਤੇ ਇਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ, ਜੋ ਰਸਤੇ ਦਾ ਪੂਰਾ ਕੇਅਰ ਕਰਦੇ ਨੇ। ਇੱਥੇ ਘੋੜਿਆਂ ਨੂੰ ਜਿਵੇਂ ਪਾਣੀ ਵਗੈਰਾ ਪਿਲਾਇਆ ਜਾਂਦਾ, ਘੋੜੇ ਰੁਕਾ ਕੇ। ਵਾਸ਼ਰੂਮ ਵਗੈਰਾ ਦੇ ਬਣੇ ਹੋਏ ਨੇ, ਪੂਰਾ ਪ੍ਰਬੰਧ ਹੈ ਟੈਂਕੀ ਹੱਥ ਧੋਣ ਦਾ। ਪਰ ਹਾਲੇ ਕੰਮ ਚੱਲ ਰਿਹਾ ਆ ਢਾਬਿਆਂ ਵਾਸਤੇ। ਜਿਵੇਂ ਆ ਦੇਖੋ ਘੋੜੇ ਘੋੜੇ ਆ ਵਿਸ਼ਰਾਮ ਕਰਨ ਵਾਸਤੇ ਸ਼ੈੱਡ ਲਗਾਇਆ ਗਿਆ ਆ। ਰਸਤੇ ਚੋਂ ਘੱਟੋ ਘੱਟ ਅਸੀਂ ਹਾਲੇ 1.5 ਕਿਲੋਮੀਟਰ ਤੱਕ ਹੀ ਆਏ ਆ। 1.5 ਕਿਲੋਮੀਟਰ ਦੀ ਬਿਲਕੁਲ ਸਿੱਧੀ ਹੋਈ ਚੜ੍ਹਾਈ ਹੈ। ਇਹੋ ਜਿਹਾ ਰਸਤਾ ਆ, ਤੁਹਾਨੂੰ ਬੋਰਡ ਲੱਗੇ ਦਿਖ ਜਾਣਗੇ। 10 ਕਿਲੋਮੀਟਰ ਤੱਕ ਅਸੀਂ ਮਤਲਬ 1.5 2 ਦੇ ਨੀਅਰ ਅਬਾਊਟ ਆਏ ਆ। ਸੰਗਤ ਜੀ, ਵੈਸੇ ਰਸਤਾ ਇਹ ਹੁੰਦਾ ਆ ਤੇ ਕੁਛ ਲੋਕ ਐਦਾਂ ਜਾਂਦੇ ਨੇ, ਪਰ ਇਹ ਗਲਤ ਆ। ਪਰ ਆਪਾਂ ਇੱਧਰੋਂ ਨਹੀਂ ਜਾਣਾ, ਆਪਾਂ ਉੱਧਰੋਂ ਆਵਾਂਗੇ ਘੁੰਮ ਕੇ। ਸੰਗਤ ਜੀ, ਜਿਵੇਂ ਰਸਤੇ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਵੀ ਸ਼ਾਰਟਕਟ ਦਾ ਰਸਤਾ ਆ, ਤੇ ਜਿਵੇਂ ਸੰਗਤ ਉਧਰੋਂ ਆ ਜਾਂਦੀ ਹੁੰਦੀ ਹੈ, ਪਰ ਇਹ ਬਹੁਤ ਗਲਤ ਆ। ਦੇਖੋ ਉਧਰੋਂ ਘੁੰਮ ਕੇ ਆਉਂਗੇ ਤਾਂ ਬੈਸਟ ਰਹੇਗਾ, ਪਰ ਆ ਬਹੁਤ ਗਲਤ ਕਰਦੇ ਆ। ਦੇਖੋ ਜਿਵੇਂ ਆਹ ਸੰਗਤ ਆਉਂਦੀ ਹੈ, ਬਹੁਤ ਗਲਤ ਆਉਂਦੀ ਹੈ ਸੰਗਤ ਇੱਦਾਂ ਦੀ। ਇਹੋ ਜਿਹੀਆਂ ਹੁੱਲੜਬਾਜ਼ੀਆਂ ਨਾ ਕੀਤੀਆਂ ਜਾਣ ਤਾਂ ਚੰਗਾ ਆ। ਇਹ ਸਥਾਨ ਧਾਰਮਿਕ ਸਥਾਨ ਹੈ ਵੀ ਇੱਥੇ ਦੀਆਂ ਹੁੱਲੜਬਾਜ਼ੀਆਂ ਤੋਂ ਜਿਵੇਂ ਮੁੰਡੇ ਨੌਜਵਾਨ ਗੁਰੇਜ਼ ਕਰੋ। ਚਲਦੇ ਚਲਦੇ 2 ਕਿਲੋਮੀਟਰ ਦੀ ਚੜ੍ਹਾਈ ਪਾਰ ਕਰ ਲਈ ਹੈ। ਸ਼ੈੱਡ ਦੇਖਣ ਨੂੰ ਮਿਲ ਜਾਣਗੇ ਵਿਸ਼ਰਾਮ ਕਰਨ ਲਈ, ਇੱਥੇ ਵਿਸ਼ਰਾਮ ਕਰਨ ਲਈ ਰੁਕਾਂਗੇ ਆਪਾਂ। 2.5 ਕਿਲੋਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਬਿਲਕੁਲ ਉਤਰਾਈ ਆ ਜਾਂਦੀ ਹੈ, ਕਦੇ ਚੜ੍ਹਾਈ ਤੇ ਕਦੇ ਉਤਰਾਈ। ਰਸਤੇ ਦਾ ਹਾਲ ਮਾੜਾ ਵੀ ਹੈ ਤੇ ਆਪਾਂ ਚੰਗਾ ਵੀ ਕਹਿ ਸਕਦੇ ਹਾਂ। ਕੁਝ ਰਸਤਾ ਦੇਖੋ ਜਿਵੇਂ ਬਿਲਕੁਲ ਵਧੀਆ ਪੱਥਰ ਨੇ, ਸੀਮਟ ਲਾ ਕੇ ਜਿਵੇਂ ਬਣਾਏ ਹੁੰਦੇ ਨੇ, ਕਾਫੀ ਸਾਲ ਪੁਰਾਣੇ ਤੇ ਰਸਤਾ, ਤੇ ਇਹ ਉਤਰਾਈ ਹੈ। ਇੱਧਰ ਰਸਤੇ ਦੇ ਵਿੱਚ ਪੱਥਰ ਪਏ ਨਜ਼ਰ ਆ ਜਾਂਦੇ ਨੇ, ਜਿਵੇਂ ਰਸਤੇ ਦਾ ਹਾਲ ਮਾੜਾ ਆ ਜਾਂਦਾ ਆ, ਤਾਂ ਕਰਕੇ ਫਿਰ ਕਿਹਾ ਜਾਂਦਾ ਕਿ ਆਪਣਾ ਸੰਭਾਲ ਆਪ ਕਰੋ। ਘੋੜਿਆਂ ਦਾ ਜਿਵੇਂ ਆਉਂਦੇ ਜਾਂਦੇ ਰਹਿੰਦੇ ਨੇ ਵਾਪਿਸ।
2-2.5 ਕਿਲੋਮੀਟਰ ਚੱਲਣ ਤੋਂ ਬਾਅਦ ਆ ਪਹਿਲਾ ਢਾਬਾ ਆ ਚੁੱਕਾ ਹੈ, ਜੋ ਕਿ ਹਲੇ ਕੰਮ ਚੱਲ ਰਿਹਾ ਹੈ, ਨੀਚੋਂ ਦੀ ਸਮਾਨ ਲਿਆ ਕੇ ਰੱਖਣਾ ਸਟਾਰਟ ਕਰਨਗੇ। 22 ਤਰੀਕ ਤੋਂ ਯਾਤਰਾ ਸ਼ੁਰੂ ਹੈ ਹਜੇ ਧਾਮ ਤੱਕ।
ਦੀਆਂ ਨੇ।
ਦੇਖ ਸਕਦੇ ਹੋ ਕੁਰਸੀ ਵਗੈਰਾ। ਸਾਰੇ ਢਾਬੇ ਹਜੇ ਖੋਲ ਰਹੇ ਨੇ, ਕੁਝ ਕੁਝ ਖੁੱਲ ਚੁੱਕੇ ਨੇ। ਇਹ ਹਲੇ ਪਹਿਲਾ ਢਾਬਾ ਜੋ ਕਿ ਖਾਣ ਦਾ ਸਮਾਨ ਵਗੈਰਾ ਸਭ ਮਿਲ ਜਾਂਦਾ ਹੈ ਇੱਥੇ। ਹੁਣ ਜਿਵੇਂ ਇਹ ਲਿਮਕੇ ਦੀ ਬੋਤਲ ਹੈ, ਹਨਾ, ਇਹ ਮਾਰਕੀਟ ਦੇ ਵਿੱਚ ਤੁਹਾਨੂੰ 40 ਰੁਪਏ ਦੀ ਮਿਲੇਗੀ। ਇੱਥੇ 5 ਰੁਪਏ ਹਲੇ ਸਟਾਰਟਿੰਗ ਹੈ। 2 ਕਿਲੋਮੀਟਰ 3 ਕਿਲੋਮੀਟਰ ਉੱਪਰ ਆਏ ਆ ਤਾਂ 5 ਤੋਂ 7 ਰੁਪਏ ਮਹਿੰਗੀ ਮਿਲੇਗੀ। ਬਾਕੀ ਜਿਉਂ-ਜਿਉਂ ਆਪਾਂ ਉੱਪਰ ਚੜ੍ਹਦੇ ਜਾਵਾਂਗੇ, ਪੂਰਾ ਕੰਮ ਚੱਲ ਰਿਹਾ ਢਾਬਿਆਂ ਦਾ। ਆਹ ਦੇਖੋ, ਐਵੇਂ ਪੱਥਰਾਂ ਦਾ ਰਸਤਾ ਹੋ ਜਾਂਦਾ ਕਦੀ ਕਦੀ, ਜਿਹਦੇ ਵਿੱਚ ਆਪਾਂ ਨੂੰ ਇਦਾਂ ਪੈਰ ਫਸਾਉਣੇ ਪੈਂਦੇ ਨੇ, ਜੋ ਕਿ ਦੇਖ ਸਕਦੇ ਹੋ। ਇਹ ਦੁਕਾਨ ਦੀ ਓਪਨਿੰਗ ਹੋ ਚੁੱਕੀ ਹੈ, ਰਸਤੇ ਵਿੱਚ ਸਾਰੇ ਖੁੱਲ ਚੁੱਕੇ ਨੇ। ਮੌਸਮ ਬਹੁਤ ਸੁਹਾਵਣਾ ਹੋ ਚੁੱਕਾ ਹੈ। ਪਹਿਲਾਂ ਧੁੱਪ ਚੜੀ ਹੋਈ ਸੀਗੀ। ਟਾਈਮ ਦੁਪਹਿਰ ਦਾ ਹਜੇ 1 ਵਜਿਆ ਆ। ਮੌਸਮ ਤੁਸੀਂ ਦੇਖ ਸਕਦੇ ਹੋ ਜਿਵੇਂ ਬਹੁਤ ਸੋਹਣਾ ਹੋ ਗਿਆ ਆ। ਤੇ ਅੱਧੀਆਂ ਬਾਹਾਂ ਦੀਆਂ ਸ਼ਰਟਾਂ ਵਗੈਰਾ ਤੁਸੀਂ ਪਰ ਲੈ ਕੇ ਤੁਸੀਂ ਫੁੱਲ ਬਾਜੂ ਦੀਆਂ ਆਉਣਾ ਆ ਜਾਂ ਫਿਰ ਤੁਸੀਂ ਸਵੈਟਰ ਵਗੈਰਾ ਲੈ ਕੇ ਆ ਸਕਦੇ ਹੋ, ਜੋ ਕਿ ਉੱਪਰ ਤੁਸੀਂ ਧਾਮ ਤੋਂ ਹੇਮਕੁੰਟ ਸਾਹਿਬ ਲੈ ਕੇ ਜਾਓਗੇ। ਇਹ ਕੁਛ ਨਾਲ ਨਦੀ ਦਾ ਨਜ਼ਾਰਾ ਹੈ। ਉਹ ਜੀ ਰਸਤੇ ਵਿੱਚ ਬੋਰਡ ਆ ਗਿਆ ਆ ਜੋ ਕਹਿ ਰਹੇ ਨੇ ਹੇਮਕੁੰਟ ਸਾਹਿਬ 13 ਕਿਲੋਮੀਟਰ, ਘਾਗਰੀਆ 7 ਕਿਲੋਮੀਟਰ। ਰਸਤੇ ਵਿੱਚ ਇਦਾਂ ਦੇ ਬੋਰਡ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਹੌਲੀ ਹੌਲੀ ਚੱਲਦੇ ਜਾਓ, ਨਾਮ ਜਪਦੇ ਜਾਓ। ਰਸਤੇ ਵਿੱਚ ਪੂਰਾ ਕੰਮ ਚੱਲ ਰਿਹਾ, ਸੰਗਤਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਕੰਮ ਪੂਰਾ ਚੱਲ ਰਿਹਾ ਜੀ। ਆਹ ਰਸਤਾ, ਲੋਕ ਇੱਥੋਂ ਲੰਘ ਕੇ ਜਾਂਦੇ ਨੇ। ਕੁਝ ਰਸਤਾ ਖਰਾਬ ਵੀ ਹੈ, ਕੁਝ ਰਸਤਾ ਠੀਕ ਵੀ ਹੈ, ਦੇਖ ਸਕਦੇ ਹੋ ਤੁਸੀਂ। ਰਸਤੇ ਵਿੱਚ ਜਾਂਦੇ ਤੁਹਾਨੂੰ ਇਦਾਂ ਦੇ ਬੋਰਡ ਨਜ਼ਰ ਆ ਜਾਣਗੇ, ਯਾਤਰਾ ਮਾਰਗ ਕੋ ਸਾਫ਼ ਸਵੱਛ ਰੱਖें। ਤੇ ਲੋਕਾਂ ਨੇ ਉੱਪਰ ਇਹੋ ਜਿਹੇ ਨਾਮ ਬਣਾਏ ਹੋਏ ਨੇ, ਆਪਣੇ ਨਾਮ ਲਿਖ ਕੇ ਚਲੇ ਜਾਂਦੇ। ਆਪਣੇ ਪੰਜਾਬੀ ਹੀ ਆਪਾਂ ਕੀ ਕਹਿ ਸਕਦੇ ਹਾਂ, ਹਨਾ? ਤੇ ਇਹ ਆਪਣਾ ਗੁਰੂ ਦਾ ਸਥਲ ਆ, ਇਹਨੂੰ ਸਾਫ਼ ਨਹੀਂ ਰੱਖਾਂਗੇ ਹੋਰ ਕਿਹਨੂੰ ਰੱਖਾਂਗੇ? ਸ਼ਰਧਾ ਭਾਵਨਾਵਾਂ ਦੇ ਨਾਲ ਆਉਂਦੇ ਆ, ਨਾਮ ਜਪਦੇ ਜਾਓ। ਕੁਛ ਵੀ ਆਪਾਂ ਢਾਬਿਆਂ ਤੋਂ ਖਾਣ ਪੀਣ ਨੂੰ ਸਮਾਨ ਲੈਂਦੇ ਆ ਤਾਂ ਰਸਤੇ ਵਿੱਚ ਨਾ ਸੁੱਟੋ, ਬੇਨਤੀ ਹੋਈ ਹੈ। ਤੁਹਾਡਾ ਆਪਣਾ ਗੁਰੂ ਦਾ ਘਰ ਹੈ ਇਹ, ਆਪਣਾ ਘਰ ਮੰਨ ਕੇ ਹੀ ਆਪਾਂ ਚੱਲੀਏ। ਆਪਣੇ ਘਰ ਦੇ ਵਿੱਚ ਜਿਵੇਂ ਸਫਾਈ ਕਰਦੇ ਆ, ਉਦਾਂ ਹੀ ਇਸ ਮਾਰਗ ਨੂੰ ਵੀ ਆਪਣਾ ਹੀ ਮੰਨਣਾ ਆ ਤੇ ਆਪਣਾ ਹੀ ਹੈ।
ਸੰਗਤ ਜੀ, ਉੱਥੋਂ ਪੁਲ ਕ੍ਰੋਸ ਕਰਦੇ ਹਾਂ ਆਪਾਂ, ਉਸ ਤੋਂ ਬਾਅਦ ਇਹ ਪੁਲ ਤੇ ਆਉਂਦੇ ਹਾਂ। ਜਦੋਂ ਫਲੱਡ ਆਇਆ ਸੀ 2013 ਦੇ ਵਿੱਚ, ਤਾਂ ਉਹ ਨੀਚੇ ਵਾਲਾ ਪੁਲ ਤਬਾਹ ਹੋ ਗਿਆ ਸੀਗਾ। ਇਹ ਪੁਲ ਜਿਹੜਾ ਹੈ, ਇਹ ਬਾਅਦ ਚੋਂ ਸੁਰੰਗ ਦੇ ਵਿੱਚੋਂ ਆਇਆ ਕਰੇਗਾ, ਉਧਰੋਂ ਦੀ ਬਣ ਰਹੀ ਹੈ ਨਵੀਂ, ਕੁਝ ਜਲਦੀ ਬਣ ਕੇ ਤਿਆਰ ਹੋ ਜਾਏਗੀ। ਕੁਝ ਹੁਣ ਤੁਸੀਂ ਰਸਤਾ ਦੇਖ ਸਕਦੇ ਹੋ, ਐਦਾਂ ਦਾ ਰਸਤਾ ਸ਼ੁਰੂ ਹੋ ਚੁੱਕਿਆ ਹੈ, ਬਿਲਕੁਲ ਹੀ ਚੜ੍ਹਾਈ ਹੋਏਗੀ ਉੱਪਰ ਤੱਕ। ਸੰਗਤ ਤੁਸੀਂ ਦੇਖ ਸਕਦੇ ਹੋ ਕਿਵੇਂ ਜਾਂਦੀ ਹੈ। ਪਹੁੰਚਦੇ ਹਾਂ ਹੁਣ, ਚੱਲਦੇ ਹਾਂ ਅਗਲੇ ਪੜਾਅ ਵੱਲ। ਉਹਦੇ ਯਾਤਰਾ 7-8 ਕਿਲੋਮੀਟਰ ਚੱਲਣ ਤੋਂ ਬਾਅਦ ਕੁਝ ਐਦਾਂ ਦਾ ਦ੍ਰਿਸ਼ ਆਉਂਦਾ ਹੈ, ਜੋ ਕਿ ਪੌੜੀਆਂ ਵੀ ਬਣੀਆਂ ਹੋਈਆਂ ਹਨ ਤੇ ਪਹਾੜ ਦੇ ਐਦਾਂ ਚੱਲ ਕੇ ਜਾਣਾ ਹੁੰਦਾ ਆ, ਤੇ ਘੋੜਿਆਂ ਦੇ ਸਵਾਰੀ ਕਰਕੇ ਵੀ ਤੁਸੀਂ ਆ ਸਕਦੇ ਹੋ। ਫਿਲਹਾਲ ਹਜੇ ਮਾਲ ਆ ਰਿਹਾ ਜਿਵੇਂ ਢਾਬਿਆਂ ਦਾ। ਲਓ ਜੀ ਸੰਗਤ ਜੀ, ਹੁਣ ਪਹੁੰਚ ਚੁੱਕੇ ਹਾਂ ਆਪਾਂ ਧਾਮ ਤੋਂ ਸਿਰਫ 2 ਕਿਲੋਮੀਟਰ ਰਹਿੰਦੇ ਨੇ ਤੇ ਪਿੱਛੇ ਤੁਸੀਂ ਢਾਬਾ ਦੇਖ ਸਕਦੇ ਹੋ। ਤੇ ਇਸ ਢਾਬੇ ਦਾ ਰੇਟ ਵੱਧ ਗਿਆ ਆ, ਜਿਵੇਂ ਕਿ 40 ਰੁਪਏ ਦੀ ਲਿਮਕਾ ਦੀ ਬੋਤਲ ਹੈ, ਉਹ ਤੁਹਾਨੂੰ 80 'ਚ ਮਿਲੇਗੀ, ਤੇ ਜੇ ਪਾਣੀ ਦੀ ਬੋਤਲ ਹੈ 20 ਰੁਪਏ ਵਾਲੀ, ਉਹ ਤੁਹਾਨੂੰ 40 'ਚ ਮਿਲੇਗੀ। ਇਸ ਕਰਕੇ ਵੀ ਜੇ ਤੁਸੀਂ ਪਾਣੀ ਪੀਣਾ ਚਾਹੁੰਦੇ ਹੋ, ਤੁਸੀਂ ਆਪਣੀ ਇੱਕ ਖਾਲੀ ਬੋਤਲ ਲਿਆ ਸਕਦੇ ਹੋ। ਇੱਥੇ ਵੀ ਬਹੁਤ ਲੱਗੇ ਹੋਏ ਨੇ ਸਹੂਲਤਾਂ, ਰਸਤੇ ਦੇ ਵਿੱਚ ਟੂਟੀਆਂ ਵਗੈਰਾ ਲੱਗੀਆਂ ਹੋਈਆਂ ਨੇ, ਬਾਕੀ ਤੁਹਾਡੀ ਮਰਜ਼ੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਹੈਲੀਪੈਡ ਵੱਲ। ਆਹ ਦੋ ਹੈਲੀਪੈਡ ਨੇ, ਦੇਖਦੇ ਹਾਂ ਆਪਾਂ ਕਿੱਥੇ ਰੁਕਦਾ ਆ। ਜੋ ਕਿ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਗੁਰਦੁਆਰੇ ਦੇ ਕੋਲੇ ਸਿਰਫ 500 ਮੀਟਰ ਦੂਰੀ ਤੇ ਰੁਕਵਾਉਂਦੇ ਨੇ ਤੇ ਇਹਦਾ ਕਿਰਾਇਆ ਹੁੰਦਾ ਆ 2500 ਤੋਂ 3000, ਜੋ ਕਿ ਇੱਕ ਜਹਾਜ਼ ਦੇ ਵਿੱਚ 4 ਬੰਦੇ ਬੈਠ ਕੇ ਆ ਸਕਦੇ ਨੇ। ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਇੱਥੇ ਰੁਕਿਆ ਸੀਗਾ ਤੇ ਪਿੱਛੇ ਇਹਨਾਂ ਦੇ ਕੈਂਪ ਵਗੈਰਾ ਲੱਗੇ ਹੋਏ ਨੇ। ਤੇ ਇਹ ਕੁਝ ਹੈਲੀਪੈਡ ਦਾ ਨਜ਼ਾਰਾ ਸੀ। ਹੁਣ ਚੱਲਦੇ ਹਾਂ ਆਪਾਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ।
ਸੰਗਤ ਜੀ, ਇੱਥੋਂ ਸ਼ੁਰੂ ਹੋ ਜਾਂਦੀ ਹੈ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਦੀ ਮਾਰਕੀਟ, ਜਿੱਥੇ ਹਰ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਂਦੀਆਂ ਹਨ, ਖਾਣ ਪੀਣ, ਕੱਪੜੇ ਆਦਿ। ਇੱਥੇ ਹੋਟਲਾਂ ਦਾ ਪੂਰਾ ਪ੍ਰਬੰਧ ਹੈ, ਜਿਸ ਦਾ ਕਿਰਾਇਆ 1000 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ ਘੱਟੋ ਘੱਟ। ਅਸੀਂ ਕਹਾਂਗੇ ਕਿ ਤੁਸੀਂ ਗੁਰੂ ਘਰ ਆਏ ਹੋ ਤਾਂ ਗੁਰੂ ਘਰ ਦੇ ਕਮਰਿਆਂ ਜਾਂ ਹਾਲ ਦੇ ਵਿੱਚ ਹੀ ਰਹੋ। ਗੁਰਦੁਆਰਾ ਸਾਹਿਬ ਵਿੱਚ ਸੰਗਤ ਲਈ ਪੂਰਾ ਪ੍ਰਬੰਧ ਕੀਤਾ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਜੇ ਆਪਾਂ ਘੁੰਮਣ ਜਾਂਦੇ ਹਾਂ ਤਾਂ ਹੋਟਲ ਜ਼ਰੂਰ ਲੈਂਦੇ ਹਾਂ।
ਜੇ ਗੁਰਦੁਆਰਾ ਸਾਹਿਬ ਆਏ ਹਾਂ ਤਾਂ ਗੁਰਦੁਆਰਿਆਂ ਵਿੱਚ ਹੀ ਰਹਿਣਾ ਚਾਹੀਦਾ ਹੈ। ਲੋ ਜੀ, ਹੁਣ ਪਹੁੰਚ ਚੁੱਕੇ ਹਾਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ। 10 ਕਿ 12 ਕਿਲੋਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ। ਸ਼ੁਕਰਾਨਾ ਸੱਚੇ ਪਾਤਸ਼ਾਹ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।